ਸਤਿ ਸ਼੍ਰੀ ਅਕਾਲ ਦੋਸਤੋ, ਵੀਡੀਓ ਦਾ ਥੰਬਨੇਲ ਵੇਖਣ ਤੇ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਅੱਜ ਦੀ ਵੀਡੀਓ ਆਪਣੀ ਕੁੜਤੇ ਦੀ ਕਟਾਈ ਲਈ ਹੈ। ਬਹੁਤ ਹੀ ਸੌਖੇ ਤਰੀਕੇ ਨਾਲ ਇੱਕ ਇੱਕ ਚੀਜ਼ ਨੂੰ ਇਸ ਵਿੱਚ ਨਿਖਾਰ ਕੇ ਦੱਸਿਆ ਜਾਵੇਗਾ। ਵੀਡੀਓ ਦੇਖਣ ਤੋਂ ਬਾਅਦ ਤੁਸੀਂ ਬਹੁਤ ਹੀ ਆਸਾਨ ਤਰੀਕੇ ਨਾਲ ਇਸ ਦੀ ਕਟਾਈ ਕਰ ਸਕੋਗੇ। ਦੋ ਪੱਲੇ ਨੂੰ ਆਪਾਂ ਇੱਕੋ ਜਿਹਾ ਕਰਕੇ ਵਿਛਾ ਲਿਆ ਹੈ। ਟੋਟਲ 4 ਪੱਲੇ ਹੋ ਗਏ ਹਨ। ਉੱਪਰ ਵਾਲੀ ਸਾਈਡ ਆਪਾਂ ਫਰੰਟ ਦੀ ਕਟਾਈ ਕਰਾਂਗੇ ਤੇ ਥੱਲੜਾ ਹਿੱਸਾ ਆਪਣਾ ਬੈਕ ਦਾ ਹੋਵੇਗਾ। ਤੁਹਾਡੇ ਕੋਲੇ ਛਾਤੀ, ਪੇਟ ਜਾਂ ਘੇਰੇ ਵਿੱਚੋਂ ਜੋ ਵੀ ਵੱਧ ਹੈ, ਉਸ ਤਰੀਕੇ ਨਾਲ ਤੁਸੀਂ ਅੱਧਾ ਇੰਚ ਵਿੱਚ ਦਬਾਅ ਦਾ ਛੱਡ ਕੇ ਕਟਾਈ ਕਰ ਲੈਣੀ ਹੈ। ਉੱਪਰ ਵਾਲੀ ਸਾਈਡ ਆਪਾਂ ਇੱਕ ਮਾਰਕ ਲਗਾ ਲੈਣਾ ਹੈ ਤਾਂ ਜੋ ਫਾਲਤੂ ਕੱਪੜੇ ਨੂੰ ਕੱਟਿਆ ਜਾ ਸਕੇ। ਸਭ ਤੋਂ ਪਹਿਲਾਂ ਆਪਾਂ ਗਲੇ ਦਾ ਮਾਰਕ ਲਗਾਉਣਾ ਹੈ। ਜਿੰਨਾ ਆਪਣੇ ਕੋਲੇ ਕਾਲਰ ਹੋਵੇਗਾ, ਬਹੁਤ ਹੀ ਸੌਖੀ ਟਰਿੱਕ ਹੈ। ਕਾਲਰ ਨੂੰ ਆਪਾਂ 7.5 ਤੇ ਭਾਗ ਕਰ ਦੇਣੀ ਹੈ। ਜਿੰਨਾ ਵੀ ਤੁਹਾਡੇ ਕੋਲੇ ਆਵੇਗਾ, ਇਹ ਮੇਰੇ ਕੋਲੇ 2.2 ਆਇਆ ਹੈ, 2 ਇੰਚ 2 ਸੂਤ, ਓਨਾ ਹੀ ਤੁਸੀਂ ਮਾਰਕ ਲਾ ਲੈਣਾ ਹੈ। 2 ਇੰਚ ਤੇ 2 ਸੂਤ ਤੇ ਤੁਸੀਂ ਨਿਸ਼ਾਨ ਲਗਾ ਲਓ। ਇਹ ਨਿਸ਼ਾਨ ਲਗਾਉਣ ਤੋਂ ਬਾਅਦ ਅੱਧਾ ਇੰਚ ਆਪਾਂ ਇਸ ਵਿੱਚ ਹੋਰ ਜੋੜ ਕੇ ਲੰਬਾਈ ਵਿੱਚ ਨਿਸ਼ਾਨ ਲਗਾ ਲੈਣਾ ਹੈ। ਇਹਨਾਂ ਨੂੰ ਰਾਉਂਡ ਸ਼ੇਪ ਦੇਣ ਲਈ ਮੇਰੇ ਕੋਲ ਇੱਕ ਫਰੈਂਚ ਕਰਵ ਹੈ। ਇਸ ਵਿੱਚ ਬੈਂਡ ਤੇ ਕਾਲਰ ਦੋਵਾਂ ਦੀ ਸ਼ੇਪ ਦਿੱਤੀ ਹੈ। ਇਹ ਕਾਲਰ ਦੀ ਸ਼ੇਪ ਹੈ ਤੇ ਇਹ ਆਪਣੇ ਕੋਲੇ ਬੈਂਡ ਦੀ ਕਟਾਈ ਵਾਲੀ ਸ਼ੇਪ ਹੈ। ਆਪਾਂ ਕਾਲਰ ਦੀ ਕਟਾਈ ਕਰਨੀ ਹੈ। ਇਸ ਤਰੀਕੇ ਨਾਲ ਦੋਨਾਂ ਕੋਨਿਆਂ ਨੂੰ ਆਪਸ ਵਿੱਚ ਮਿਲਾ ਕੇ ਇਸ ਤਰੀਕੇ ਨਾਲ ਇਹਦੀ ਸ਼ੇਪ ਦੇ ਦੇਣੀ ਹੈ। ਕਾਲਰ ਦੀ ਸ਼ੇਪ ਜ਼ਿਆਦਾ ਰਾਉਂਡ ਨਹੀਂ ਹੁੰਦੀ। ਇਸ ਤੋਂ ਬਾਅਦ ਤੀਰੇ ਦਾ ਮਾਰਕ ਲਗਾਉਣਾ ਹੈ ਆਪਾਂ। ਤੀਰਾ ਮੈਂ ਸਣੇ ਦਬਾਅ ਨਾਪਿਆ ਹੈ ਜੋ ਕਿ 18 ਇੰਚ ਹੈ। ਦਬਾਅ ਇਸ ਵਿੱਚ ਮੈਂ ਪਹਿਲਾਂ ਹੀ ਜੋੜ ਦਿੱਤਾ ਹੈ। ਇਸ ਦਾ ਅੱਧ ਕਰਾਂਗੇ ਤਾਂ ਇਹ 9 ਇੰਚ ਆਵੇਗਾ। ਸਾਹਮਣੇ ਪੱਲੇ ਦੀ ਕਟਾਈ ਲਈ ਆਪਾਂ 9 ਇੰਚ ਵਿੱਚੋਂ ਅੱਧਾ ਇੰਚ ਤੇ ਇੱਕ ਸੂਤ ਘੱਟ ਕਰਕੇ ਕਟਾਈ ਕਰਨੀ ਹੈ। ਇਹ 8.5 ਤੋਂ ਇੱਕ ਸੂਤ ਘੱਟ ਜਾਵੇਗਾ। ਤੀਰੇ ਦਾ ਅੱਧ ਕਰਕੇ ਉਸ ਵਿੱਚੋਂ ਅੱਧਾ ਇੰਚ ਤੇ ਇੱਕ ਸੂਤ ਤੁਸੀਂ ਘੱਟ ਨਿਸ਼ਾਨ ਲਗਾਉਣਾ ਹੈ।
ਇਸ ਤੋਂ ਬਾਅਦ ਆਪਾਂ ਮੋਢਾ ਡਾਊਨ ਕਰਨਾ ਹੈ। ਮੋਢਾ ਡਾਊਨ ਕਰਨ ਦੀ ਵੀ ਇੱਕ ਬਹੁਤ ਹੀ ਸੌਖੀ ਟਰਿੱਕ ਹੈਗੀ ਆ। ਜਿੰਨੀ ਤੁਹਾਡੀ ਛਾਤੀ ਹੈ ਉਸ ਨੂੰ ਤੁਸੀਂ 18 ਤੇ ਭਾਗ ਕਰ ਦੇਣੀ ਹੈ, ਜਿੰਨਾ ਵੀ ਆਵੇਗਾ। ਇਹ ਮੇਰਾ 2 ਪੁਆਇੰਟ ਕੁਛ 2 ਸੂਤ ਆਇਆ ਹੈ। ਇਸ ਤਰੀਕੇ ਨਾਲ ਤੁਸੀਂ ਇਸ ਦੀ ਡਾਊਨਿੰਗ ਦੇਣੀ ਹੈ 2 ਇੰਚ ਤੇ 2 ਸੂਤ ਤੇ। ਇਹਨਾਂ ਦੋਨਾਂ ਨਿਸ਼ਾਨਾਂ ਨੂੰ ਕ੍ਰੋਸ ਤਰੀਕੇ ਨਾਲ ਮਿਲਾ ਦੇਣਾ ਹੈ। ਇਸ ਤੋਂ ਬਾਅਦ ਆਪਾਂ ਮੋਢੇ ਦੀ ਕਟਾਈ ਕਰਾਂਗੇ। ਮੋਢੇ ਦੀ ਕਟਾਈ ਕਰਨ ਲਈ ਇਹ ਵੀ ਸੌਖੀ ਟਰਿੱਕ ਹੈਗੀ ਇੱਕ। ਜਿੰਨਾ ਵੀ ਤੁਹਾਡਾ ਮੋਢਾ ਹੈ, ਜਿਸ ਤਰ੍ਹਾਂ ਮੇਰੇ ਕੋਲ ਮੋਢਾ 10 ਇੰਚ ਹੈ ਤੇ ਫਰੰਟ ਸਾਈਡ ਆਪਾਂ ਅੱਧਾ ਇੰਚ ਘੱਟ ਕਰਕੇ ਕੱਟਣੀ ਹੈ, 9.5 ਇੰਚ ਇਸ ਦੀ ਕਟਾਈ ਕਰਾਂਗੇ। ਇਸ ਤਰੀਕੇ ਨਾਲ ਤੁਸੀਂ ਪਹਿਲਾਂ ਅੰਦਾਜ਼ੇ ਨਾਲ ਮਾਰਕ ਲਗਾਵਾਂਗੇ ਜਾਂ ਤੁਸੀਂ ਇਸ ਤਰੀਕੇ ਨਾਲ ਇਹਦੀ ਰਾਊਂਡ ਸ਼ੇਪ ਵੀ ਦੇ ਕੇ ਦੇਖ ਸਕਦੇ ਹੋ। ਇਹ 9.5 ਇੰਚ ਬਣੀ ਹੈ, ਤਕਰੀਬਨ ਇਹ ਸਹੀ ਆਵੇਗਾ। ਇਸ ਤਰੀਕੇ ਨਾਲ ਤੁਸੀਂ ਮਾਰਕ ਲਗਾ ਲੈਣਾ ਹੈ। ਮੋਢੇ ਦੀ ਸ਼ੇਪ ਵੀ ਮੇਰੇ ਕੋਲੇ ਫਰੈਂਚ ਕਰਵ ਦੀ ਸਹਾਇਤਾ ਨਾਲ ਦਵਾਂਗਾ। ਸਭ ਤੋਂ ਪਹਿਲਾਂ ਇਸ ਦਾ ਆਪਾਂ 7 ਇੰਚ ਜਿਹੜਾ ਲਾਇਆ ਸੀ ਮੋਢੇ ਦਾ ਨਿਸ਼ਾਨ, ਇਸ ਦਾ ਅੱਧ ਕਰ ਲੈਣਾ ਹੈ। ਅੱਧ ਕਰਨ ਤੋਂ ਬਾਅਦ ਅੱਧਾ ਇੰਚ ਆਪਾਂ ਅੰਦਰ ਵਾਲੀ ਸਾਈਡ ਇਸ ਦੀ ਗਲਾਈ ਦਵਾਂਗੇ। ਇਹ ਛਾਤੀ ਦੇ ਹਿਸਾਬ ਨਾਲ ਗਲਾਈ ਦੇਣੀ ਪੈਂਦੀ ਹੈ। ਫਰੈਂਚ ਕਰਵ ਨੂੰ ਇਹ ਸ਼ੇਪ ਹੈਗੀ ਹੈ ਮੋਢੇ ਦੀ। ਇਸ ਤਰੀਕੇ ਨਾਲ ਮਾਰਕ ਜਿਹੜੇ ਤੁਹਾਡੇ ਸੌਖੇ ਤਰੀਕੇ ਨਾਲ ਜਿੱਥੇ ਫਿੱਟ ਬਹਿੰਦੇ ਆ ਉੱਥੇ ਆਪਾਂ ਇਸ ਨੂੰ ਰੱਖ ਲੈਣਾ ਹੈ ਤੇ ਮੋਢੇ ਦੀ ਆਪਾਂ ਗਲਾਈ ਦੇ ਦੇਣੀ ਹੈ ਇਸ ਤਰੀਕੇ ਨਾਲ। ਉਸ ਤੋਂ ਬਾਅਦ ਤੁਸੀਂ ਐਂਚੀ ਟੇਪ ਨਾਲ ਇਸ ਨੂੰ ਨਾਪ ਕੇ ਵੀ ਦੇਖ ਸਕਦੇ ਹੋ। ਜੇਕਰ ਤੁਹਾਡਾ ਸਹੀ ਬੈਠਦਾ ਤਾਂ ਠੀਕ ਹੈ, ਨਹੀਂ ਤਾਂ ਤੁਸੀਂ ਇਸ ਨੂੰ ਘੱਟ ਵੱਧ ਵੀ ਕਰ ਸਕਦੇ ਹੋ। ਇਹ ਆਪਣੇ ਅਗਲੇ ਹਿੱਸੇ ਦੀ ਮਾਰਕਿੰਗ ਹੋ ਗਈ ਹੈ। ਉਸ ਤੋਂ ਬਾਅਦ ਆਪਾਂ ਛਾਤੀ, ਪੇਟ ਤੇ ਘੇਰੇ ਦੀ ਮਾਰਕਿੰਗ ਕਰਾਂਗੇ। ਚਾਕ ਮੈਂ ਇਸ ਦੇ 16 ਇੰਚ ਤਿਆਰ ਰੱਖਣੇ ਹਨ। 5 ਇੰਚ ਉੱਪਰ ਕਰਕੇ ਪੇਟ ਦਾ ਨਿਸ਼ਾਨ ਆਵੇਗਾ। ਜਿੰਨਾ ਵੀ ਤੁਹਾਡਾ ਪੇਟ ਹੋਵੇਗਾ ਉਸ ਵਿੱਚ ਅੱਧਾ ਇੰਚ ਐਡ ਕਰਕੇ ਮਾਰਕ ਲਗਾ ਲੈਣਾ ਹੈ। ਇਸ ਤਰੀਕੇ ਨਾਲ ਹੀ ਘੇਰੇ ਦਾ ਮਾਰਕ ਲਗਾ ਲੈਣਾ ਹੈ ਤੁਸੀਂ ਤੇ ਰਾਊਂਡ ਸ਼ੇਪ ਦੀ ਫੱਟੀ ਨਾਲ ਆਪਾਂ ਇਸ ਦੀ ਮਾਰਕਿੰਗ ਕਰ ਦੇਣੀ ਹੈ। ਜਿੱਥੇ ਵੀ ਫੱਟੀ ਤੁਹਾਡੀ ਸੈੱਟ ਬੈਠਦੀ ਹੈ ਉੱਥੇ ਹੀ ਤੁਸੀਂ ਇਸ ਦੀ ਸ਼ੇਪ ਦੇਣੀ ਹੈ।
ਇਹ ਨਿਸ਼ਾਨ ਲਗਾਉਣ ਤੋਂ ਬਾਅਦ ਆਪਾਂ ਕੁੜਤੇ ਦੀ ਲੰਬਾਈ ਦਾ ਨਿਸ਼ਾਨ ਲਗਾਵਾਂਗੇ। ਲੰਬਾਈ ਇਸ ਦੀ 41 ਇੰਚ ਹੈ ਤੇ 1 ਇੰਚ ਆਪਾਂ ਵੱਧ ਰੱਖਣਾ ਹੈ, ਜਿਹੜਾ ਆਪਣਾ ਦਬਾਅ ਲਈ ਹੋਵੇਗਾ। 42 ਇੰਚ ਤੇ ਤੁਸੀਂ ਮਾਰਕਿੰਗ ਕਰਨੀ ਹੈ। ਇੱਕ ਨਿਸ਼ਾਨ ਇਸ ਦੇ ਸਾਹਮਣੇ ਤੁਸੀਂ ਹੋਰ ਲਗਾ ਲੈਣਾ ਹੈ। ਦੋਨਾਂ ਨਿਸ਼ਾਨਾਂ ਨੂੰ ਫੱਟੀ ਦੀ ਸਹਾਇਤਾ ਨਾਲ ਸਿੱਧਾ ਕਰ ਲੈਣਾ ਹੈ। ਜਿੰਨਾ ਆਪਣਾ ਘੇਰੇ ਦਾ ਨਿਸ਼ਾਨ ਆਇਆ ਸੀ ਤੇ ਇੱਥੇ ਥੱਲੜੀ ਸਾਈਡ ਤੇ ਵੀ ਆਪਾਂ ਓਨਾ ਹੀ ਨਿਸ਼ਾਨ ਲਗਾਉਣਾ ਹੈ। ਘੇਰੇ ਦੇ ਨਿਸ਼ਾਨ ਨੂੰ ਇਸ ਤਰੀਕੇ ਨਾਲ ਆਪਸ ਵਿੱਚ ਮਿਲਾ ਦੇਣਾ ਹੈ, ਘੇਰਾ ਕਹਿ ਲਓ ਜਾਂ ਹਿੱਪ ਕਹਿ ਲਓ। ਇਸ ਤੋਂ ਬਾਅਦ ਆਪਾਂ ਇਸ ਦੀ ਗਲਾਈ ਦੇਣ ਲਈ ਫਰੈਂਚ ਕਰਵ ਦੀ ਫੇਰ ਸਹਾਇਤਾ ਲਵਾਂਗੇ। ਇਹ ਗਲਾਈ ਬਹੁਤ ਹੀ ਪਰਫੈਕਟ ਤਰੀਕੇ ਨਾਲ ਵਧੀਆ ਆਉਂਦੀ ਹੈ। ਮਾਰਕ ਦੇ ਉੱਪਰ ਰੱਖ ਕੇ ਜਿੱਥੇ ਸੈੱਟ ਬੈਠੇਗਾ ਉੱਥੇ ਆਪਾਂ ਇਸ ਦੀ ਮਾਰਕਿੰਗ ਕਰ ਦੇਣੀ ਹੈ। ਇਹ ਵੀ ਮਾਰਕਿੰਗ ਕੰਪਲੀਟ ਹੋ ਗਈ ਹੈ। ਇਸ ਤੋਂ ਬਾਅਦ ਆਪਾਂ ਫੱਟੀ ਦਾ ਨਿਸ਼ਾਨ ਲਗਾਉਣਾ ਹੈ। ਫੱਟੀ ਮੈਂ ਆਮ ਤੌਰ ਤੇ ਉੱਪਰੋਂ 15 ਇੰਚ ਤੇ ਹੀ ਨਿਸ਼ਾਨ ਲਗਾਉਂਦਾ ਹਾਂ ਤੇ ਇਸ ਤਰੀਕੇ ਨਾਲ ਜਿਹੜਾ ਇੱਕ ਜਾਂ ਦੋ ਸੂਤ ਆਪਾਂ ਫੱਟੀ ਜਿਹੜੀ ਛੱਡ ਕੇ ਕੱਟਣੀ ਹੈ। ਇਹਦੇ ਵਿੱਚ ਉੱਪਰਲੇ ਇਕੱਲੇ ਹਿੱਸੇ ਦੀ ਇੱਕ ਪੱਲੇ ਦੀ ਕਟਾਈ ਕਰਨੀ ਹੈ। ਇਸ ਤੋਂ ਬਾਅਦ ਆਪਾਂ ਦੋਸਤੋ ਉੱਪਰ ਵਾਲੇ ਭਾਗ ਦੀ ਕਟਾਈ ਸਟਾਰਟ ਕਰਾਂਗੇ। ਮਾਰਕਿੰਗ ਦੇ ਉੱਪਰ ਤੁਸੀਂ ਕਟਾਈ ਕਰਦੇ ਜਾਣਾ ਹੈ। ਹੋਰ ਕੁੜਤੇ ਦੀਆਂ ਬਰੀਕੀਆਂ ਸਿੱਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਤੁਸੀਂ ਲਾਭ ਲੈ ਸਕਦੇ ਹੋ। ਇੱਕ ਵੀਡੀਓ ਵਿੱਚ ਹਰੇਕ ਗੱਲ ਨੂੰ ਨਹੀਂ ਦੱਸਿਆ ਜਾ ਸਕਦਾ, ਇਸ ਦੇ ਲਈ ਮੈਂ ਤੁਹਾਡੇ ਵਾਸਤੇ ਹੋਰ ਵੀ ਵੀਡੀਓ ਬਣਾਵਾਂਗਾ। ਉੱਪਰ ਵਾਲੀ ਸਾਈਡ ਦੀ ਕਟਾਈ ਆਪਾਂ ਕਰ ਲਈ ਹੈ। ਇਸ ਤੋਂ ਬਾਅਦ ਆਪਾਂ ਬੈਕ ਸਾਈਡ ਦੇ ਜਿਹੜੇ ਮਾਰਕਿੰਗ ਕਰਨੀ ਹੈ। ਸਭ ਤੋਂ ਪਹਿਲਾਂ ਬੈਕ ਸਾਈਡ ਦੇ ਫਾਲਤੂ ਕੱਪੜਾ ਕੱਢਣ ਲਈ ਇਸ ਦੀ ਵੀ ਆਪਾਂ ਮਾਰਕਿੰਗ ਜਿਵੇਂ ਪਹਿਲਾਂ ਕੀਤੀ ਸੀ ਉਸ ਤਰੀਕੇ ਨਾਲ ਕਰ ਲੈਣੀ ਹੈ। ਇੱਥੋਂ ਆਪਾਂ 1.5 ਇੰਚ ਡਾਊਨਿੰਗ ਕਰਨੀ ਹੈ ਮੋਢੇ ਕੋਲੋਂ ਤੇ ਗਲੇ ਕੋਲੋਂ ਆਪਾਂ 1.25 ਇੰਚ ਦੀ ਡਾਊਨਿੰਗ ਦੇਣੀ ਹੈ। ਥੋੜ੍ਹੀ ਜਿਹੀ ਇਹਦੀ ਤਿਰਛੀ ਸ਼ੇਪ ਆਉਂਦੀ ਹੁੰਦੀ ਹੈ। ਇਸ ਤੋਂ ਬਾਅਦ ਜਿੰਨਾ ਆਪਣਾ ਤੀਰਾ ਸੀਗਾ ਸਣੇ ਦਬਾ 18 ਇੰਚ, ਇਸ ਦਾ ਆਪਾਂ ਅੱਧ ਕਰਾਂਗੇ, 9 ਇੰਚ ਆਵੇਗਾ ਤੇ ਇਹ ਪੂਰਾ ਹੀ 9 ਇੰਚ ਲਗਾਉਣਾ ਹੈ। ਪਿਛਲਾ ਸਾਈਡ ਪੂਰਾ ਅੱਧਾ ਕਰਕੇ ਲਗਾਉਣਾ ਹੈ ਤੇ ਅਗਲੀ ਸਾਈਡ ਵਿੱਚ ਆਪਾਂ ਅੱਧਾ ਇੰਚ ਤੇ ਇੱਕ ਸੂਤ ਘੱਟ ਲਾਇਆ ਸੀ। ਫੱਟੀ ਦੀ ਸਹਾਇਤਾ ਨਾਲ ਮਾਰਕਿੰਗ ਆਪਸ ਵਿੱਚ ਮਿਲਾ ਦੇਣੀ ਹੈ। ਇਸ ਤੋਂ ਬਾਅਦ ਦੋਸਤੋ ਆਪਾਂ ਇਸ ਦੀ ਕਟਾਈ ਕਰ ਦੇਣੀ ਹੈ। ਬੈਕ ਸਾਈਡ ਦੀ ਵੀ ਇਸ ਤਰੀਕੇ ਨਾਲ ਤੁਸੀਂ ਇਸ ਦੀ ਕਟਾਈ ਕਰ ਦੇਣੀ ਹੈ। ਇਹ ਦੋਸਤੋ ਮਾਰਕਿੰਗ ਦੇ ਉੱਪਰ ਤੁਸੀਂ ਇਸ ਦੀ ਸਾਰੀ ਕਟਾਈ ਕਰ ਦੇਣੀ ਹੈ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ। ਇਸ ਵਿੱਚ ਇੱਕ Tere Di katai ਮੇਨ ਹੈ, ਉਹ ਵੀ ਮੈਂ ਤੁਹਾਨੂੰ ਨਾਲ ਹੀ ਇਸ ਦੀ ਕਟਾਈ ਕਰਨੀ ਦੱਸਾਂਗਾ। ਚੈਨਲ ਉੱਤੇ ਮੈਂ ਹੋਰ ਵੀ ਬਹੁਤ ਸਾਰੀਆਂ ਵੀਡੀਓ ਬਣਾ ਚੁੱਕਿਆ ਹਾਂ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਉਹਨਾਂ ਸਾਰੀਆਂ ਵੀਡੀਓ ਦਾ ਲਾਭ ਲੈ ਸਕਦੇ ਹੋ। ਆਮ ਤੌਰ ਤੇ ਅਗਲੀ ਸਾਈਡ ਨਾਲੋਂ ਬੈਕ ਸਾਈਡ ਵਾਲਾ ਜਿਹੜਾ ਪੱਲਾ ਥੋੜ੍ਹਾ ਜਿਹਾ ਘੱਟ ਕਟਾਈ ਹੁੰਦੀ ਹੈ, ਅੱਧਾ ਇੰਚ ਦੀ। ਇਸ ਤਰੀਕੇ ਨਾਲ ਤੁਸੀਂ ਅੱਧਾ ਇੰਚ ਹੋਰ ਪਿਛਲੇ ਹਿੱਸੇ ਨੂੰ ਕਟਾਈ ਦੇ ਦੇਣੀ ਹੈ, ਕਿਉਂਕਿ ਪੇਟ ਜ਼ਿਆਦਾ ਹੋਣ ਕਰਕੇ ਅਗਲਾ ਪੱਲਾ ਥੋੜ੍ਹਾ ਜਿਹਾ ਆਪਾਂ ਨੂੰ ਵੱਧ ਰੱਖਣਾ ਪੈਂਦਾ ਹੈ। ਜੇਕਰ ਦੋਨੇ ਇੱਕੋ ਜਿਹੇ ਰੱਖਾਂਗੇ ਤਾਂ ਬੈਕ ਸਾਈਡ ਵਾਲਾ ਪੱਲਾ ਆਪਣਾ ਥੱਲੇ ਜ਼ਿਆਦਾ ਲਮਕਦਾ ਦਿਖਾਈ ਦੇਵੇਗਾ। ਇਸ ਤਰੀਕੇ ਨਾਲ ਤੁਸੀਂ ਬੈਕ ਸਾਈਡ ਨੂੰ ਅੱਧਾ ਇੰਚ ਘੱਟ ਕਟਾਈ ਕਰਨੀ ਹੈ। ਇਹ ਕਟਾਈ ਕਰਨ ਤੋਂ ਬਾਅਦ ਆਪਾਂ ਗੀਜੇ ਦੀ ਮਾਰਕਿੰਗ ਕਰਨੀ ਹੈ। ਉੱਪਰ ਵਾਲੀ ਸਾਈਡ ਤੋਂ ਆਪਾਂ ਪਹਿਲਾਂ 6.5 ਇੰਚ ਦੀ ਮਾਰਕਿੰਗ ਕਰਾਂਗੇ। ਗੀਜੇ ਦਾ ਜਿਹੜਾ ਬਾਰ ਜਾਂ ਮੂੰਹ ਕਹਿ ਲਓ ਆਪਾਂ, ਇਹ 6.75 ਇੰਚ ਰੱਖਾਂਗੇ ਤੇ ਚਾਕ ਆਪਣੇ 16 ਇੰਚ ਤਿਆਰ ਕਰਨੇ ਹਨ, ਤਾਂ ਇਸ ਤੋਂ 2 ਸੂਤ ਘੱਟ ਹੀ ਮਾਰਕਿੰਗ ਕਰਾਂਗੇ ਤੇ ਸਿਲਾਈ ਵਿੱਚ ਜੋ ਪੂਰੇ ਹੋ ਜਾਣਗੇ। ਇਹਨਾਂ ਤਿੰਨਾਂ ਚੀਜ਼ਾਂ ਤੇ ਤੁਸੀਂ ਟੱਕ ਲਗਾ ਦੇਣਾ ਹੈ। ਇਸ ਤੋਂ ਬਾਅਦ ਫੱਟੀ ਦੀ ਆਪਾਂ ਕਟਾਈ ਕਰ ਦੇਣੀ ਹੈ। ਇਹਨਾਂ ਦੋ ਪੱਲਿਆਂ ਵਿੱਚੋਂ ਇੱਕ ਪੱਲੇ ਦੀ ਉੱਪਰ ਵਾਲੇ ਦੀ ਕਟਾਈ ਕਰਨੀ ਹੈ। ਇਹ ਦੋਸਤੋ ਕੁੜਤੇ ਦੀ ਕਟਾਈ ਪੂਰੀ ਹੋ ਗਈ ਹੈ। ਇਸ ਤੋਂ ਬਾਅਦ ਮੈਂ ਤੁਹਾਨੂੰ Tere Di katai ਕਰਕੇ ਤੇ ਉਹਦੀ ਪੜਤਾਲ ਕਰਕੇ ਦਿਖਾਊਂਗਾ। Tere Di katai ਲਈ ਕੱਪੜੇ ਨੂੰ ਮੈਂ ਦੂਹਰਾ ਕਰਕੇ ਵਿਛਾ ਲਿਆ ਹੈ। ਟੋਟਲ 4 ਪੱਲੇ ਹੋ ਗਏ ਹਨ। ਇੱਕ ਪੱਲਾ ਅਗਲੀ ਸਾਈਡ ਆਵੇਗਾ ਤੇ ਇੱਕ ਪਿਛਲੀ ਸਾਈਡ ਤੇ। ਪਹਿਲਾਂ 5.5 ਇੰਚ ਦੀ ਮਾਰਕਿੰਗ ਕਰਨੀ ਹੈ। ਤੀਰੇ ਦੀ ਚੌੜਾਈ ਜਿਹੜੀ 5.5 ਇੰਚ ਹੋਵੇਗੀ।
ਇਸ ਤੋਂ ਬਾਅਦ ਗਲੇ ਦੀ ਕਟਾਈ ਆਪਾਂ ਦੀ ਮਾਰਕਿੰਗ 2 ਇੰਚ ਰੱਖਾਂਗੇ ਤੇ ਦੂਸਰੀ ਸਾਈਡ ਤੋਂ ਇਹ 4 ਇੰਚ ਦੀ ਮਾਰਕਿੰਗ ਕਰਾਂਗੇ। ਇਹ ਦੋਨੋਂ ਮਾਰਕ ਵੀ ਤੁਸੀਂ ਸਿੱਧੇ ਕਰ ਲੈਣੇ ਹਨ। ਇਸ ਤੋਂ ਬਾਅਦ ਗਲੇ ਦੀ ਕਾਟ ਕਿੰਨੀ ਦੇਣੀ ਹੈ, ਇਹਦਾ ਵੀ ਇੱਕ ਫਾਰਮੂਲਾ ਹੈ। ਜਿੰਨਾ ਵੀ ਤੁਹਾਡੇ ਕੋਲੇ ਕਾਲਰ ਹੋਵੇਗਾ, ਕਾਲਰ ਆਪਣਾ 16 ਇੰਚ ਸੀ ਤੇ ਇਸ ਨੂੰ ਆਪਾਂ 5 ਤੇ ਭਾਗ ਦੇ ਦੇਣੀ ਹੈ, ਪੰਜਵਾਂ ਹਿੱਸਾ ਕਰ ਦੇਣਾ ਹੈ, ਜਿਹੜਾ 3 3.25 ਇੰਚ ਆਵੇਗਾ, 3 ਇੰਚ 2 ਸੂਤ ਆਵੇਗਾ, ਉਨੀ ਹੀ ਕਟਾਈ ਕਰਨੀ ਹੈ Tere Di katai ਵਾਸਤੇ। 3 ਇੰਚ 2 ਸੂਤ ਤੇ ਮਾਰਕਿੰਗ ਕਰ ਦੇਣੀ ਹੈ। ਤੀਰੇ ਦੀ ਥੱਲੋਂ ਲੰਬਾਈ ਆਪਣੀ 18 ਇੰਚ ਸੀਗੀ, ਸਣੇ ਦਬਾ ਅੱਧ ਕਰਕੇ ਆਪਾਂ ਇਸ ਦਾ 9 ਇੰਚ ਤੇ ਨਿਸ਼ਾਨ ਲਗਾਵਾਂਗੇ ਤੇ ਉੱਪਰ ਵਾਲੀ ਸਾਈਡ ਤੇ ਆਪਾਂ ਇਸ ਵਿੱਚ ਅੱਧਾ ਇੰਚ ਹੋਰ ਐਡ ਕਰਨਾ ਹੈ, 9.5 ਇੰਚ ਹੋ ਜਾਵੇਗਾ। ਉੱਪਰ ਵਾਲੀ ਸਾਈਡ ਤੇ ਆਪਾਂ ਥੋੜ੍ਹੀ ਜਿਹੀ ਦੀ ਤਿਰਛੀ ਸ਼ੇਪ ਦੇਣੀ ਹੈ। ਮਾਰਕ ਸਾਰੇ ਤੁਸੀਂ ਸਿੱਧੇ ਕਰ ਲੈਣੇ ਆ। ਇਸ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਆਪਸ ਵਿੱਚ ਮਿਲਾ ਕੇ ਇਸ ਦੀ ਥੋੜ੍ਹੀ ਜਿਹੀ ਤਿਰਛੀ ਸ਼ੇਪ ਆਪਾਂ ਦੇ ਦੇਵਾਂਗੇ ਤੇ ਇੱਥੋਂ ਰਾਉਂਡ ਸ਼ੇਪ ਦੇ ਦੇਣੀ ਹੈ। ਮਾਰਕਿੰਗ ਦੇ ਉੱਪਰ ਤੁਸੀਂ ਇਸ ਦੀ ਕਟਾਈ ਕਰ ਦੇਣੀ ਹੈ। ਦੋਸਤੋ, ਜੋ ਫਰੈਂਚ ਕਰਵ ਦੀ ਮੈਂ ਵਰਤੋਂ ਕਟਾਈ ਵਿੱਚ ਕੀਤੀ ਹੈ, ਜੇਕਰ ਤੁਸੀਂ ਘਰ ਬੈਠੇ ਉਸ ਨੂੰ ਮੰਗਵਾਉਣਾ ਚਾਹੁੰਦੇ ਹੋ ਤਾਂ ਮੈਨੂੰ WhatsApp ਕਰ ਸਕਦੇ ਹੋ, ਤੁਹਾਨੂੰ ਘਰ ਬੈਠੇ ਹੀ ਉਹ ਪਾਰਸਲ ਮਿਲ ਜਾਵੇਗਾ। ਨੀਚੇ ਵਾਲੀ ਸਾਈਡ ਤੋਂ ਆਪਾਂ ਇਸ ਦੀ ਥੋੜ੍ਹੀ ਜਿਹੀ ਸ਼ੇਪ ਦੇਣੀ ਹੈ 2 ਸੂਤ ਦੀ। ਇਸ ਤੋਂ ਬਾਅਦ ਮੈਂ ਤੁਹਾਨੂੰ ਇਸ ਦੀ ਪੜਤਾਲ ਕਰਨੀ ਦਿਖਾਵਾਂਗਾ ਕਿ ਆਪਣਾ ਤੀਰਾ ਸੈੱਟ ਬੈਠਦਾ ਹੈ ਕਿ ਨਹੀਂ ਬੈਠਦਾ। ਸਭ ਤੋਂ ਪਹਿਲਾਂ ਆਪਾਂ ਕੁੜਤੇ ਨੂੰ ਵਿਛਾ ਲੈਣਾ ਹੈ। ਕੁੜਤੇ ਨੂੰ ਵਿਛਾ ਕੇ ਦਬਾਅ ਇਹਦੇ ਛੱਡ ਕੇ ਤੇ ਆਪਾਂ ਉੱਤੇ ਤੀਰਾ ਸੈੱਟ ਕਰ ਲੈਣਾ ਹੈ। ਜਿੰਨਾ ਜਿੰਨਾ ਆਪਣਾ ਸਿਲਾਈ ਵਿੱਚ ਮਾਰਜਨ ਆਵੇਗਾ ਓਨਾ ਨਾਲ ਛੱਡ ਕੇ ਸੈੱਟ ਕਰਕੇ ਤੁਸੀਂ ਰੱਖ ਲੈਣਾ ਹੈ। ਇਸ ਤੋਂ ਬਾਅਦ ਤੁਸੀਂ ਵੇਖਣਾ ਹੈ ਇਸ ਨੂੰ ਕਿ ਆਪਣੀ ਜੋ ਕਟਾਈ ਕੀਤੀ ਹੈ ਗਲੇ ਦੀ ਤੇ ਮੋਢੇ ਦੀ, ਵੇਖੋ ਸੈੱਟ ਬੈਠਦੀ ਹੈ ਕਿ ਨਹੀਂ ਬੈਠਦੀ ਹੈ।
ਪਰਫੈਕਟ ਆਪਣੀ ਕਟਾਈ ਹੋਈ ਹੈ। ਵੀਡੀਓ ਤੁਹਾਨੂੰ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਕਿਸੇ ਵੀ ਗੱਲ ਦੀ ਸਮਝ ਨਾ ਆਈ ਹੋਵੇ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। Thank you for watching my video.